Pind kale ke blog 'ਚ ਬਹੁਤ ਬਹੁਤ ਧੰਨਵਾਦ ਜੀ। ਹੋਰ ਸੁਣਾਓ, ਤੁਸੀਂ ਕਿਵੇਂ, ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਆ ਕਰੋ ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ। ਜਿਹੜੀਆਂ ਆਪਣੀਆਂ ਨਾ ਰੈਸਪੀ ਦੀਆਂ ਵੀਡੀਓ ਵੀ ਆਪਾਂ ਵਿੱਚ ਹੁਣ ਪਾਉਣ ਲੱਗ ਗਏ, ਉਹਨੂੰ ਤੁਸੀਂ ਵਿਊ ਬਹੁਤ ਘੱਟ ਮਿਲਦੇ ਆ। ਰਿਕਵੈਸਟ ਆ ਵੀ ਉਹਨਾਂ ਨੂੰ ਵੀ ਜ਼ਿਆਦਾ ਦੇਖਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ, ਕਿਉਂਕਿ ਆਪਾਂ ਵਾਚ ਟਾਈਮ ਪੂਰਾ ਕਰਨਾ ਕਰਕੇ ਤੇ ਵੀ ਆਪਾਂ ਨੂੰ ਡੇਲੀ ਵੀਡੀਓ ਫਿਰ ਪਾਉਣੀ ਪੈਂਦੀ ਆ, ਤਾਂ ਆਪਾਂ ਡੇਲੀ ਵੀਡੀਓ ਹੀ ਪਾਉਣੇ ਹੁੰਦੇ ਆ ਹੁਣ। ਤੇ ਉਹਨੂੰ ਦੇਖੋ, ਕੱਲ੍ਹ ਵਾਲੀ ਵੀਡੀਓ ਨੂੰ ਸਾਰੇ ਇੱਕ ਸੌ ਤੀਹ ਕੁ ਵਿਊ ਹੋਣਗੇ ਸ਼ਾਇਦ, ਕਿੰਨੇ ਘੱਟ ਆਏ ਆ। ਤੇ ਆਏ ਨਾ ਕਰਿਆ ਕਰੋ, ਮੇਰੀਆਂ ਵੀਡੀਓ ਨੂੰ ਇਹਨਾਂ ਨੂੰ ਵੀ ਜ਼ਿਆਦਾ ਪਿਆਰ ਦਿਆ ਕਰੋ। ਤੇ ਜਿਹੜੀ ਆਪਾਂ ਇੱਕ ਦਿਨ ਪਾਈ ਸੀ ਬਲੌਜ ਦੀ, ਪਿੰਕ ਕਲਰ ਦਾ ਸੀਗਾ, ਪੀਲੀਆਂ ਵੰਗਾਂ ਤੋਂ ਭੈਣ ਨੇ ਮੰਗਵਾਇਆ ਸੀਗਾ, ਉਹ ਤੁਸੀਂ ਵੀਡੀਓ ਨੂੰ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ, ਸਤਵੰਜਾ ਸੌ ਤੋਂ ਅੱਜ ਟੱਪ ਗਈ ਆ। ਹਰ ਰੋਜ਼ ਵਿਊ ਵੱਧਦੇ ਆ ਉਹਦੇ, ਬਹੁਤ ਵਿਊ ਪਾਉਂਦੇ ਆ। ਉਹਨਾਂ ਨੂੰ ਵੀ ਹਫ਼ਤਾ ਕੀ ਦਸ ਕੁ ਦਿਨ ਹੀ ਹੋਏ ਪਾਈ ਨੂੰ। ਤੇ ਜਿਹੜੀਆਂ ਆਪਾਂ ਪਾਉਣੇ ਰੈਸਪੀ ਦੀਆਂ, ਇਹਦੀ ਆਪਾਂ ਨੂੰ ਵਿਊ ਘੱਟ ਮਿਲਦੇ ਆ। ਰਿਕਵੈਸਟ ਆ ਇਹਨਾਂ ਨੂੰ ਵੀ ਜ਼ਿਆਦਾ ਤੁਸੀਂ ਵੇਖਿਆ ਕਰੋ। ਤੇ ਲੋ ਜੀ, ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਅੱਜ ਆਪਾਂ ਕੋਰੀਅਰ ਕਰਵਾਉਣ ਜਾਣਾ ਹੈਗਾ, ਫਿਰ ਤੁਸੀਂ ਕਹੋਗੇ ਵੀ ਕਹੋਗੇ ਵੀ ਅਸੀਂ ਤੁਰਨ ਲੱਗੇ ਹਾਂ, ਕਿਉਂਕਿ ਉਹਨਾਂ ਨੇ ਆਪਾਂ ਨੂੰ ਗੂਗਲ ਪੇ ਰਾਤ ਹਨੇਰੇ ਹੋਏ ਕੀਤੇ ਸੀ। ਤੇ ਫਿਰ ਆਪਾਂ ਸੁਬਾਹ ਫਿਰ ਕੰਮ ਵੀ ਕਰਨੀ, ਕਿਤੇ ਜਾਣਾ ਹੁੰਦਾ ਆਪਾਂ ਨੂੰ ਜਲਦੀ ਹੁੰਦੀ ਆ, ਕੰਮ ਵੀ ਘਰ ਦੇ ਕਰਨੇ ਹੁੰਦੇ ਆਪਾਂ। ਤੇ ਤਾਂ ਫਿਰ ਚਲੋ ਆਪਾਂ ਨੂੰ ਐਂ ਹੁੰਦਾ ਵੀ ਚਲੋ ਹੁਣ ਵੀ ਤੁਰਨ ਲੱਗਿਆ ਤਾਂ ਚਲੋ ਆਪਾਂ ਵੀਡੀਓ ਭੈਣਾਂ ਨੂੰ ਦਿਖਾ ਦਿੰਦੇ ਕੁਛ ਜੋ ਕੁਛ ਉਹਨਾਂ ਨੇ ਮੰਗਵਾਇਆ ਹੈਗਾ। ਤੇ ਤੁਸੀਂ ਵੀ ਜ਼ਰੂਰ ਮੰਗਵਾਇਓ। ਤੇ ਹੁਣ ਦੇਖੋ, ਆਪਾਂ ਵੀਡੀਓ ਜ਼ਿਆਦਾ ਲੰਬੀ ਨਹੀਂ ਕਰਦੇ ਗੇ, ਤੁਹਾਨੂੰ ਦਿਖਾਉਣੀ ਆ ਮੁੱਲਾਂਪੁਰ ਵਾਲਿਆਂ ਨੇ ਆਪਾਂ ਤੋਂ ਕੀ ਮੰਗਵਾਇਆ ਹੈਗਾ। ਤੇ ਤੁਸੀਂ ਵੀ ਜ਼ਰੂਰ ਮੰਗਵਾਉਣਾ, ਆਪਾਂ ਤੁਹਾਨੂੰ ਦਿਖਾਉਣੀ ਆ। ਤੇ ਆਪਾਂ ਲੱਗੇ ਸੀ ਤੁਰਨ, ਕਿਉਂਕਿ ਪਹਿਲਾਂ ਆਪਾਂ ਉਹਨਾਂ ਨੂੰ ਦਿਖਾਉਣੀ ਹੁੰਦੀ ਨਾ ਸਮਾਨ, ਤੇ ਫਿਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਲਓ ਜੀ, ਦੇਖੋ ਜੀ ਬਲੌਜ, ਕਿਉਂਕਿ ਉਹਨਾਂ ਨੇ ਨਾ ਹਨੇਰੇ ਹੋਏ ਪੈਸੇ ਪਾਏ ਸੀਗੇ ਗੂਗਲ ਪੇ, ਆਪਾਂ ਨੂੰ ਹਨੇਰੇ ਹੋਏ ਕੀਤਾ ਸੀਗਾ। ਫਿਰ ਪਤਾ ਹੀ ਫਿਰ ਤੁਹਾਨੂੰ ਪਤਾ ਵੀ ਜਿੰਨਾ ਚਿਰ ਆਪਾਂ ਨੂੰ ਗੂਗਲ ਪੇ ਨਹੀਂ ਹੁੰਦੇ, ਆਪਾਂ ਉਹਨਾਂ ਚਿਰ ਅਗਲੇ ਦਾ ਆਰਡਰ ਨਹੀਂ ਦਿੰਦੇ ਗੇ, ਨਾ ਹੀ ਆਪਾਂ ਵੀਡੀਓ ਬਣਾਉਣੇ ਆ, ਨਾ ਦਿਖਾਉਣੀ ਆ। ਕਿਉਂਕਿ ਮੈਂ ਕੱਲ੍ਹ ਵੀਡੀਓ ਬਣਾ ਲੈਂਦੀ, ਅਗਲਾ ਗੂਗਲ ਪੇ ਨਾ ਕਰਦਾ, ਨਹੀਂ ਠੀਕ ਨਹੀਂ ਰਹਿੰਦਾ ਗਾ। ਉਹਨਾਂ ਦੇ ਪੈਸੇ ਫਿਰ ਆ ਗਏ ਸੀਗੇ। ਤੇ ਲਓ ਜੀ ਦੇਖੋ, ਉਹਨਾਂ ਨੇ ਬਲੌਜ ਮੰਗਵਾਇਆ ਆਪਾਂ ਤੋਂ, ਜਿਹੜਾ ਤੁਹਾਨੂੰ ਇੱਕ ਦਿਨ ਅੱਗੇ ਵੀ ਮੈਂ ਜਿੱਦਣ ਸੀ ਮੈਂ ਵਿਆਹ ਚੱਲੇ ਹਾਂ ਅਸੀਂ, ਥੋੜ੍ਹੇ ਦਿਨ ਹੀ ਹੋ ਗਏ, ਤੇ ਉੱਦਣ ਵੀ ਉਹਨਾਂ ਨੇ ਬਲੈਕ ਮੰਗਵਾਇਆ ਸੀ, ਉਹਨਾਂ ਨੇ ਇਕੱਠੇ ਮੰਗਵਾਏ ਸੀਗੇ। ਤੇ ਪਰ ਉਦੋਂ ਆਪਣੇ ਕੋਲ ਬਣ ਕੇ ਰੈਡੀ ਨਹੀਂ ਸੀ, ਇੱਕ ਹੀ ਬਣਿਆ ਸੀ। ਤੇ ਲਓ ਜੀ, ਇੱਕ ਅੱਜ ਆਪਾਂ ਕੱਪੜੇ ਦੇ ਨਾਲ ਘੱਲ ਦਿੰਦੇ ਹਾਂ। ਦੇਖੋ ਜੀ, ਤੁਹਾਨੂੰ ਵੀ ਪਸੰਦ ਆਇਆ ਜ਼ਰੂਰ ਮੰਗਵਾਇਓ, ਜਿਹੜੇ ਵੀ ਮਰਜ਼ੀ ਕਲਰ ਦਾ ਕਹੋਗੇ ਆਪਾਂ ਬਣਾ ਕੇ ਤੁਹਾਡਾ ਦੇਵਾਂਗੇ। ਲਓ ਜੀ ਦੇਖੋ ਜੀ, ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਤੇ ਵੀਡੀਓ ਨੂੰ ਵੱਧ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਆਪਣੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ ਤੁਹਾਨੂੰ। ਲਓ ਦੇਖੋ, ਤੇ ਇਹ ਸੀ ਬਲਾਊਜ ਉਹਨਾਂ ਦਾ, ਇਹਦਾ ਆਪਾਂ ਰੇਟ ਉਹਨਾਂ ਨੂੰ ਸਾਢੇ ਚਾਰ ਸੌ ਰੁਪਈਆ ਲਾਇਆ ਹੈਗਾ। ਤੇ ਇਹ ਸੀ ਇੱਕ ਬੈਲ ਬਟਨ ਦਾ ਸੂਟ। ਦੇਖੋ ਜੀ, ਤੁਸੀਂ ਬਹੁਤ ਭੈਣਾਂ ਕਹਿੰਦੀਆਂ ਸੀ ਸਾਨੂੰ ਬੈਲ ਬਟਨ ਦੇ ਲਿਆ ਕੇ ਦਿਓ, ਕਿਉਂਕਿ ਸੀਜ਼ਨ ਦਾ ਕਰਕੇ ਫਿਰ ਆਪਾਂ ਲੈ ਕੇ ਨਹੀਂ ਆਉਂਦੇ ਹੈਗੇ। ਦੇਖੋ, ਇੱਕ ਭੈਣ ਨੇ ਮੰਗਵਾਇਆ ਹੈਗਾ। ਦੇਖੋ ਜੀ, ਇਹ ਆਪਾਂ ਉਹਨਾਂ ਨੂੰ ਲਾਇਆ ਦੋ ਹਜ਼ਾਰ ਰੁਪਈਏ ਦਾ, bell button, pure bell button ਦਾ ਸੂਟ ਆ। ਹੈਲੋ ਜੀ, ਦੇਖੋ ਜੀ, ਤੁਸੀਂ ਮੇਰੀਆਂ ਭੈਣਾਂ ਮੈਨੂੰ ਸੂਟਾਂ ਦੀਆਂ ਵੀਡੀਓ ਨੂੰ ਬਹੁਤ ਪਿਆਰ ਦਿਆ ਕਰੋ, ਤੁਸੀਂ ਵੀ ਵੱਧ ਤੋਂ ਵੱਧ ਆਰਡਰ ਦਿਆ ਕਰੋ ਤੇ ਮੰਗਵਾਇਆ ਕਰੋ ਆਪਾਂ ਤੋਂ ਕੱਪੜੇ। ਮੰਗਵਾ ਕੇ ਦੇਖੋ, ਫਿਰ ਤੁਹਾਨੂੰ ਪਤਾ ਲੱਗੂ ਵੀ ਕਿੱਦਾਂ ਦਾ ਆਪਣਾ ਰੇਟ ਆ ਤੇ ਕਿੱਦਾਂ ਦੀ ਚੀਜ਼ ਆ। ਦੇਖੋ ਜੀ, ਇੱਕ ਆਪਾਂ ਤੋਂ ਆਹ ਸੂਟ ਮੰਗਾਇਆ, ਇਹਦਾ ਆਪਾਂ ਲਾਇਆ ਦੋ ਹਜ਼ਾਰ ਰੁਪਈਆ ਉਹਨਾਂ ਨੂੰ। ਲਓ ਜੀ, ਇੱਕ ਭੈਣ ਨੇ ਖਾਨ ਕੀ ਦਾ ਮੈਂ ਦੱਸਿਆ ਸੀ ਉਹਨਾਂ ਦੇ ਲੈ ਪਏ ਆ। ਤੇ ਆਹ ਦੇਖੋ ਜੀ, ਇਹ ਮੰਗਵਾਏ ਤਾਂ ਉਹਨਾਂ ਨੇ ਇੱਕ ਹੋਰ ਸੀ ਇਹਦੇ ਨਾਲ ਦਾ ਨਾਭੀ ਦਾ ਕਢਵਾ ਕੇ ਰੱਖਿਆ ਸੀ, ਪਰ ਉਹ ਆਪਣੇ ਨੇੜ ਤੋਂ ਹੀ ਆ, ਨਾਭੇ ਤੋਂ, ਤੇ ਉਹ ਕਹਿੰਦੀ ਸੀ ਸਾਨੂੰ ਦੇ ਦਿਓ, ਫਿਰ ਆਪਾਂ ਉਹਨਾਂ ਵਾਸਤੇ ਰੱਖ ਲਿਆ। ਉਹਨਾਂ ਦਾ ਬਲਾਊਜ ਬਣ ਕੇ ਤਿਆਰ ਹੋ ਤੇ ਫਿਰ ਆਪਾਂ ਉਹਨਾਂ ਨੂੰ ਵੀ ਕੋਰੀਅਰ ਜੋ ਕੁਛ ਕੀਤਾ ਤੁਹਾਨੂੰ ਦਿਖਾਵਾਂਗੇ। ਲਓ ਜੀ, ਦੇਖੋ ਜੀ, ਇਹ ਆਪਾਂ ਹਜ਼ਾਰ ਰੁਪਏ ਦਾ ਲਾਇਆ ਭੈਣ ਨੂੰ ਖਾਨ ਖੇਪ ਦਾ ਸੂਟ। ਦੇਖੋ ਜੀ, ਤੁਹਾਨੂੰ ਵੀ ਇਸ ਤਰ੍ਹਾਂ ਪਸੰਦ ਹੁੰਦੇ ਸਕਰੀਨਸ਼ਾਟ ਲੈ ਲਿਆ ਕਰੋ ਤੇ ਮੰਗਵਾਇਆ ਕਰੋ, ਜ਼ਰੂਰ ਮੌਕਾ ਦਿਆ ਕਰੋ ਇਹਨਾਂ ਚੀਜ਼ਾਂ ਦਾ ਵੀ ਮੈਨੂੰ। ਤੇ ਇਹਦੇ ਨਾਲ ਆਪਾਂ ਦੁਪੱਟਾ ਉਹਨਾਂ ਨੂੰ ਆਹ ਲਾਤਾ, ਸਾਢੇ ਤਿੰਨ ਸੌ ਦਾ ਦੁਪੱਟਾ ਵਾ। ਦੇਖੋ ਜੀ, ਆਹ ਦੁਪੱਟਾ ਲਾਤਾ ਆਪਾਂ ਨਾਲ। ਦੇਖੋ ਜੀ, ਇਹ ਸਾਢੇ ਤਿੰਨ ਸੌ ਦਾ ਦੁਪੱਟਾ, ਹਜ਼ਾਰ ਦਾ ਸੂਟ ਸਾਢੇ ਤੇਰਾਂ ਸੌ ਦਾ। ਦੇਖੋ ਦੇਖੋ ਇਹ ਕਿੰਨਾ ਘੱਟ ਰੇਟ ਨੇ। ਤੇ ਇੱਕ ਆਪਾਂ ਤੋਂ ਉਹਨਾਂ ਨੇ ਆਹ ਮੰਗਵਾਇਆ ਵਾ, ਇਹਦਾ ਆਪਾਂ ਰੇਟ ਲਾਇਆ ਉਹਨਾਂ ਨੂੰ ਬਾਰਾਂ ਸੌ ਰੁਪਈਆ। ਦੇਖੋ ਜੀ, ਸ਼ਿਮਰ ਦੇ ਵਿੱਚ ਹੀ ਨਾਲ ਦੇ ਹੀ ਆਪਣਾ ਉਹਨਾਂ ਦਾ ਦੁਪੱਟਾ ਵੀ ਨਾਲ ਦੇ ਹੀ ਆ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ। ਬਸ ਆਪਣਾ ਲੱਖ ਵੀ ਹੋਣ ਵਾਲਾ, ਇੱਕ ਹਫ਼ਤੇ ਤੱਕ ਹੋ ਜਾਊਗਾ। ਦੇਖੋ ਜੀ, ਇਹ ਆਪਾਂ ਲਾਇਆ ਬਾਰਾਂ ਸੌ ਦਾ। ਦੇਖੋ ਜੀ, ਜਿਹੜੀ ਮੈਂ ਵੀਡੀਓ ਪਾਉਣੀ ਹੁੰਦੀ, ਤੁਸੀਂ ਵੀ ਇਸ ਤਰ੍ਹਾਂ ਤੁਹਾਡੇ ਪਸੰਦ ਆਉਂਦੇ, ਤੁਸੀਂ ਸਕਰੀਨਸ਼ਾਟ ਲੈ ਕੇ ਰੱਖ ਲਿਆ ਕਰੋ। ਕੋਈ ਗੱਲ ਨਹੀਂ, ਜੇ ਹਫ਼ਤਾ ਵੀ ਕਈ ਵਾਰ ਹੋ ਜਾਂਦਾ ਵੀ ਭੈਣਾਂ ਕੋਲੇ ਪੈਸੇ ਨਹੀਂ ਬਣੇ ਹੁੰਦੇ, ਲੈ ਕੇ ਰੱਖ ਲੈਂਦੀਆਂ ਗਾ, ਤੇ ਫਿਰ ਆਪਾਂ ਜੇ ਤੁਸੀਂ ਗੂਗਲ ਪੇ ਕਰੋਗੇ ਆਪਾਂ ਤੁਹਾਡਾ ਕੋਰੀਅਰ ਆਪਾਂ ਉਦੋਂ ਕਰਵਾ ਦਾਂਗੇ। ਦੇਖੋ ਜੀ, ਨਾਲ ਸਾਢੇ ਤਿੰਨ ਮੀਟਰ ਸਲਵਾਰ ਦਾ ਕੱਪੜਾ ਲਾ ਕੇ ਦਿੱਤਾ ਉਹਨਾਂ ਨੇ, ਸਾਢੇ ਤਿੰਨ ਮੀਟਰ ਸਲਵਾਰ ਦਾ ਕੱਪੜਾ ਵਾ ਤੇ ਬਹੁਤ ਹੀ ਖੁੱਲ੍ਹਾ ਡੁੱਲਾ ਦੁਪੱਟਾ ਵਾ। ਦੇਖੋ ਜੀ, ਆਪਾਂ ਉਹਨਾਂ ਨੂੰ ਰੇਟ ਲਾਇਆ ਬਾਰਾਂ ਸੌ ਰੁਪਈਆ ਸੂਟ ਦਾ।
ਨਾਲ ਦਾ ਦੁਪੱਟਾ ਵਾ। ਤੇ ਇਹ ਆਪਾਂ ਦੁਪੱਟਾ ਲਾਤਾ ਸੀ ਜੀ ਉਹਨਾਂ ਨੂੰ ਬੈਲ ਬਟਨ ਦੇ ਨਾਲ। ਆ ਜਿਹੜੇ ਬੈਲ ਬਟਨ ਦਾ ਸੂਟ ਸੀਗਾ, ਇਹਦੇ ਨਾਲ ਆਪਾਂ ਆਹ ਦੁਪੱਟਾ ਲਾਤਾ ਸੀਗਾ। ਤੁਹਾਨੂੰ ਵੀ ਇਸ ਤਰ੍ਹਾਂ ਪਸੰਦ ਹੋਵੇ, ਤੁਸੀਂ ਮੰਗਵਾ ਸਕਦੇ ਪਾਰਟੀ ਵੇਅਰ ਸੂਟ। ਦੇਖੋ ਜੀ, ਇਹ ਦੁਪੱਟੇ ਦਾ ਰੇਟ ਸੀਗਾ ਤਿੰਨ ਸੌ ਰੁਪਈਆ, ਉਹ ਥੋੜ੍ਹਾ ਹੈਵੀ ਸੀ, ਸਾਢੇ ਤਿੰਨ ਸੌ ਸੀ, ਇਹ ਤਿੰਨ ਸੌ ਦਾ ਵਾ। ਦੇਖੋ ਜੀ, ਤੁਹਾਨੂੰ ਵੀ ਇਸ ਤਰ੍ਹਾਂ ਪਸੰਦ ਹੋਵੇ, ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਆ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਆ ਕਰੋ ਆਪਣੀਆਂ ਵੀਡੀਓ ਕਿੱਦਾਂ ਦੀਆਂ ਨੇ। ਦੇਖੋ ਜੀ, ਆਹ ਆਪਾਂ ਇਹਦੇ ਨਾਲ ਆਏ ਦੁਪੱਟਾ ਲਾਤਾ। ਇਹ ਸਾਢੇ ਤਿੰਨ ਸੌ ਦਾ ਦੁਪੱਟਾ ਵਾ। ਕੀਨ ਕਾਬ ਹਜ਼ਾਰ ਰੁਪਏ ਦਾ ਸੂਟ ਆਪਾਂ ਉਹਨਾਂ ਨੂੰ ਲਾਇਆ ਹੈਗਾ। ਤੁਸੀਂ ਵੀ ਕੋਈ ਗੱਲ ਨਹੀਂ, ਜ਼ਰੂਰ ਦੱਸਿਓ ਜੇ ਮੰਗਵਾਉਣੇ ਹੋਏ ਤਾਂ ਆਪਾਂ ਤੁਹਾਨੂੰ ਲਿਆ ਕੇ ਦੇਵਾਂਗੇ। ਲਓ ਜੀ, ਅਸੀਂ ਇੱਕ ਉਹਨਾਂ ਦਾ ਬਲਾਊਜ਼ ਸੀਗਾ, ਬਲਾਊਜ਼ ਤੁਹਾਨੂੰ ਪਹਿਲਾਂ ਦਿਖਾਤਾ। ਤੁਹਾਨੂੰ ਵੀ ਇਸ ਤਰ੍ਹਾਂ ਪਸੰਦ ਹੋਵੇ, ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਆ। ਤੇ ਸਾਢੇ ਚਾਰ ਸੌ ਦਾ ਆਪਾਂ ਉਹਨੂੰ ਲਾਇਆ। ਤੇ ਕੋਰੀਅਰ ਚਾਰਜ ਤੁਹਾਨੂੰ ਦੱਸ ਪਤਾ ਹੀ ਆ ਵੀ ਸਾਰਾ ਉਹਨਾਂ ਦਾ ਹੀ ਆ ਵੀ, ਜਿੰਨੇ ਦੇ ਕੱਪੜੇ ਦਾ, ਬਲਾਊਜ਼ ਦਾ, ਉਹ ਉਹਨਾਂ ਦਾ ਸਾਰਾ ਕੋਰੀਅਰ ਚਾਰਜ। ਦੇਖੋ ਜੀ, ਤੁਹਾਨੂੰ ਵੀ ਇਸ ਤਰ੍ਹਾਂ ਪਸੰਦ ਹੋਵੇ, ਮੰਗਵਾ ਸਕਦੇ ਆ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਆ ਕਰੋ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਆਪਣੇ ਨਾਲ ਜੁੜਨ ਦਾ ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ। ਲਓ ਜੀ, ਹੁਣ ਆਪਾਂ ਲੱਗੇ ਹਾਂ ਤੁਰਨ ਤੇ ਮੈਂ ਕਿਹਾ ਮੈਂ ਜਾ ਦਿਖਾ ਦੇਵਾਂ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ। ਤੇ ਬਹੁਤ ਤੁਹਾਡਾ ਧੰਨਵਾਦ ਆਪਣੇ ਨਾਲ ਜੁੜਨ ਦਾ। ਲਓ ਜੀ, ਆਪਾਂ ਇਹ ਕਰੋਸ਼ੀਆ ਕੀਤਾ ਹੋਇਆ ਹੈਗਾ। ਦੇਖੋ ਜੀ, ਆਪਾਂ ਕਰੋਸ਼ੀਆ ਕੀਤਾ, ਇੱਧਰ ਵੀ ਕਰੋਸ਼ੀਆ ਕੀਤਾ ਹੋਇਆ ਹੈਗਾ। ਲਓ ਜੀ, ਹੁਣ ਆਪਾਂ ਵੀਡੀਓ ਕਰਨ ਲੱਗੇ ਐਂਡ। ਤੇ ਆਪਾਂ ਹੁਣ ਸਮਾਨ ਪਾਈਏ ਫਿਰ ਲਿਫਾਫੇ ਵਿੱਚ, ਕੋਰੀਅਰ ਆਪਾਂ ਕਰਵਾ ਕੇ ਆਈਏ। ਤੇ ਲਓ ਜੀ, ਆਹ ਆਪਾਂ ਦੁਪੱਟਾ ਲਾਤਾ, ਆਹ ਸੀ ਸੂਟ। ਲਓ ਜੀ, ਹੁਣ ਆਪਾਂ ਵੀਡੀਓ ਦਾ ਕਰਨ ਲੱਗੇ ਐਂਡ।